ਕੀ ਕਰੀ ਜਾਂਦੇ? ਗੱਡੀ ਨਾਲ ਭੱਜੀ ਜਾਂਦਾ, ਭੱਜੀ। ਓਏ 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 ਓਏ।
ਤੂੰ ਪੀਣਾ?
ਹੈਂ?
ਤੂੰ ਪੀਣਾ ਜੂਸ?
ਅੱਧਾ ਇੱਧਰ ਮੈਂ ਨਹੀਂ ਪੀਣਾ।
ਇੱਕ ਤਾਂ ਅਨਾਨਾਸ ਤੇ ਸੰਤਰਾ ਮੈਂ ਸੈਂਪਲ ਆ ਉਹਦੇ ਵਿੱਚ।
ਅਨਾਨਾਸ ਮਿਕਸ ਕਰ ਦਿਓ ਵੀਰ ਜੀ।
ਅਨਾਨਾਸ ਠੰਡਾ ਹੁੰਦਾ?
ਨਹੀਂ ਨਹੀਂ, ਗਰਮ ਹੁੰਦਾ ਥੋੜਾ।
ਉਹ ਰਹਿਣ ਦੇ।
ਗਰਮ ਨਾ ਫਿਰ ਉਹ ਆ, ਸੰ- ਸੰਤਰੇ ਦਾ ਹੀ ਬਣਾ ਦਿਓ ਤੁਸੀਂ।
ਕੱਲਾ ਸੰਤਰੇ ਦਾ ਤੇ ਇੱਕ ਸਾਰੇ ਫਰੂਟ ਵਾਲਾ ਮਿਕਸ ਵੀ ਹੈਗਾ।
ਮੈਂ ਵੇਖੇ।
ਗ- ਉਹ ਨਾ ਮੈਨੂੰ ਕਾਲਾ ਪੀਲ ਗਿਆ ਯਾਰ।
ਅੱਛਾ।
ਉਹ ਮੈਂ ਕਿਹਾ ਗ- ਗਰਮ ਆ, ਕਹਿੰਦੇ ਕੁਛ ਨਹੀਂ ਖਾਣਾ।
ਅੱਛਾ, ਗਰਮ ਫਰੂਟ ਵੀ ਗਰਮ ਹੁੰਦੇ ਆ ਫਿਰ।
ਹਾਂ।
ਨਹੀਂ, ਸਿਰਫ ਸਿੰਪਲ ਹੀ ਬਣਵਾ ਲਓ ਫਿਰ।
ਕੱਲਾ ਔਰੇਂਜ
ਹਾਂ।
ਹਾਂ।
ਬਣਾ ਦੋ ਹੀ ਬਣਾਉਣੇ।
ਇੱਕ ਬਣਾ ਦੇ ਵੀਰੇ।
ਮੁੰਡੇ ਇੱਥੇ
ਉੱਤਰ ਜਾ, ਉੱਤਰ ਕੇ ਬਣਾ ਲਾ। ਉਹ ਉਧਰ ਨਹਿਰ ਦੇ ਕੋਲ ਟੋਟ ਬਣਾ ਲਿਆ।
ਨਹਿਰ ਚ ਡਿੱਗਣ ਨਾ ਜਾਵਾਂ ਮੈਂ ਇਧਰੋਂ। ਮੁੰਡੇ ਨੀਚੇ ਪਿੱਲਰ ਹੈਗੇ ਨੇ, ਗਿਰ ਨਾ ਜਾਵਾਂ ਮੈਂ।
ਇਹ ਕਿਹੜਾ ਡਿੱਗਦੇ ਆ?
ਕੀ ਦੂਰੋਂ ਬਣਾਵਾਂਗੇ ਔਰ ਕਿਤੇ ਫੋਨ ਗਿਰਦਾ। ਨਹਿਰ ਕਿੰਨੀ ਸੋਹਣੀ ਲੱਗ ਰਹੀ ਹੈ ਨਾ।
ਛਾਲ ਮਾਰ ਤਾਂ ਹੋਊਗਾ ਨਾ।
ਹੈ?
ਛਾਲ ਮਾਰ।
ਤੁਹਾਡੇ ਭਾਜੀ ਕਹਿੰਦੇ ਛਾਲ ਮਾਰ ਲਾ, ਮੈਂ ਦੂਜਾ ਵਿਆਹ ਕਰਾਣਾ। ਮੇਰੇ ਵਰਗੀ ਨਹੀਂ ਮਿਲਣੀ ਹੈ, ਮੇਰੇ ਵਰਗੀ ਨਹੀਂ ਮਿਲਣੇਗੀ, ਮੇਰੇ ਵਰਗੀ ਨਹੀਂ ਮਿਲਣੀ ਦੁਬਾਰਾ।
ਯੈਸ।
ਹਾਂ, ਦੇਖ ਲਿਓ।
ਮਿਲਣ ਨੂੰ ਹੀ ਨਹੀਂ।
ਮਿਲਣੀ ਨਹੀਂ, ਮਿਲਣੀ ਨਹੀਂ। ਮਤਲਬ ਚਾਂਸ ਸੀ ਜੇ ਮਿਲ ਜਾਂਦੀ ਤੇ ਦੇਖ ਲਓ ਬਈ, ਲਿਆਉਣ ਦੂਜੀ ਲਿਆਉਣ ਦੇ ਚਾਂਸ ਹੈ। ਚਲ ਮੈਂ ਮਰ ਮੁਰ ਗਈ ਫੇਰ ਲੈ ਆਇਓ ਤੁਸੀਂ, ਠੀਕ ਹੈ?
ਉਨਾਸੀ ਵਾਲਾ ਨਾ ਛਿਆਨਵੇਂ ਚਾਰ ਛਿਆਹਠ।
ਹੈਂ? ਛੇਤੀ ਪੀਓ ਤੇ ਜਪਨੂਰ ਘਰੇ ਕੱਲੀ ਏ।
ਅਸੀਂ ਲੈਣ ਆਏ ਸੀ ਦਵਾਈ।
ਦਵਾਈ ਖਾ ਲੈਣ ਆਏ ਸੀ, ਖਾਣ ਆਏ ਸੀ।
ਖਾਣ ਆਏ ਸੀ ਤੇ ਕੱਲ ਨੂੰ ਫਿਰ ਮੋਗੇ ਜਾਵਾਂਗੇ, ਟੈਸਟ ਟੂਸਟ ਕਰਾਵਾਂਗੇ। ਤੇ ਮੈਂ ਕਿਹਾ ਠੰਡਾ ਜੂਸ ਪੀ ਲਈਏ। ਉਹ ਕਹਿੰਦੇ ਨਾ ਠੰਡੀ ਚੀਜ਼ ਖਾਣੀ ਹੈ, ਗਰਮ ਚੀਜ਼ ਨਹੀਂ, ਗਰਮ ਤਸੀਰ ਵਾਲੀ ਚੀਜ਼ ਨਹੀਂ ਖਾਣੀ, ਗਰਮ ਚੀਜ਼।
ਗਰਮ ਚੀਜ਼ ਨਹੀਂ ਖਾਣੀ। ਰੋਡ ਕਿੰਨਾ ਵਧੀਆ ਹੋ ਗਿਆ ਨਾ ਇੱਥੇ ਹੁਣ। ਇੱਥੇ ਦੇਖ ਲਿਓ, ਆਉਣ ਵਾਲੇ ਟਾਈਮ ਦੇ ਵਿੱਚ ਨਾ ਦੁਕਾਨਾਂ ਖੁੱਲ ਜਾਣੀਆਂ ਛੋਟੀਆਂ ਛੋਟੀਆਂ।
ਹੂੰ।
ਇਹ ਜਗ੍ਹਾ ਤੇ ਦੁਕਾਨਾਂ ਖੁੱਲ ਜਾਣੀਆਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੱਪੂ, ਸਤਿ ਸ਼੍ਰੀ ਅਕਾਲ ਕਰੋ। ਕਿ ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਅਸੀਂ ਵੀ ਵਧੀਆ ਹਾਂ। ਤੇ ਜਪਨੂਰ ਦੇ ਤੰਗ ਕਰਕੇ ਨਾ ਅਸੀਂ ਨਾ ਕੱਲ ਵਲੋਗ ਨਹੀਂ ਪਾਇਆ। ਕੀ ਕੀਤਾ ਸੀ ਕੱਲ ਜਪੂ ਨੇ, ਦੱਸੋ? ਕੀ ਕਹਿ ਰਹੇ ਜੱਪੂ? ਜੱਪੂ ਨੂੰ, ਜੱਪੂ ਦੱਸੋ ਤੁਸੀਂ ਕਿ ਕੱਲ ਜਪ ਵਲੋਗ ਕਿਉਂ ਨਹੀਂ ਪਾਇਆ ਸੀ, ਦੱਸੋ। ਹਾਂਜੀ ਹਾਂ, ਅੱਖਾਂ ਦੇ ਇਸ਼ਾਰੇ ਨਾਲ ਨਹੀਂ ਦੱਸੀਦਾ ਹੁੰਦਾ, ਗੱਲ ਕਰੀਦੀ ਹੁੰਦੀ ਹੈ। ਬੋਲੋ ਤੁਸੀਂ।
ਅੱਖਾਂ ਵੇਖ।
ਦੱਸਣੇ ਨੇ। ਕੱਲ ਅੱਜ ਨਾ ਅਸੀਂ ਗਏ ਸੀ ਜਪਨੂਰ ਦੀ ਸਾਈਕਲ ਹੀ ਲੈਣ ਵਾਸਤੇ। ਆਹ ਦੇਖੋ, ਜਪਨੂਰ ਦੀ ਨਵੀਂ ਸਾਈਕਲ ਆ ਗਈ ਹੈ।
ਤੇ ਜਪਨੂਰ ਨੂੰ ਘਰੇ ਛੱਡ ਗਏ ਸੀ ਤੇ ਅਸੀਂ ਆਂਦੇ ਹੋਏ ਮਤਲਬ ਜਪਨੂਰ ਨੂੰ ਲੈ ਕੇ ਨਹੀਂ ਗਏ, ਕਿਉਂਕਿ ਸਾਈਕਲ ਚੱਕਣੀ ਪੈਣੀ ਸੀ ਖੁਦ ਨੂੰ। ਤੇ ਕਿੰਨੇ ਦਿਨਾਂ ਬਾਅਦ ਗਏ ਆਪਾਂ ਜੋ ਉੱਥੇ ਨਾ ਸਾਈਕਲ ਲੈਣ ਵਾਸਤੇ ਬਾਘੇ ਪੁਰਾਣੇ, ਤੇ ਉਹਨਾਂ ਨੂੰ ਵੀਰ ਜੀ ਨੂੰ ਅਸੀਂ ਕਿਹਾ ਸੀ ਕਿ ਉਹਨਾਂ ਨੇ ਆਪ ਹੀ ਕਹਿ ਤਾ ਕਿ ਤੁਸੀਂ ਨਾ ਨਵਾਂ ਪੀਸ ਹੀ ਲੈ ਜਾਓ, ਪੁਰਾਣਾ ਤੁਸੀਂ ਰਹਿਣ ਹੀ ਦੇਵੋ। ਜੇ ਉਹ ਟਾਇਰ ਉਹਦੇ ਮਿਲੇ ਸੀ ਤੇ ਉਹ ਕਾਲੇ ਸੀ, ਉਹ ਸਾਈਕਲ ਦੇ ਨਾਲ ਮੈਚ ਨਹੀਂ ਹੋ ਰਹੇ ਸੀ। ਮੈਂ ਕਿਹਾ ਚਲੋ ਜਿਹੜਾ ਜਿਹੜੀ ਵੀਰ ਜੀ ਮੈਂ ਮੈਂ ਕਿਹਾ ਵੈਸੇ ਵੀ ਉਹ ਮੈਨੂੰ ਪਸੰਦ ਨਹੀਂ ਸੀ, ਮੈਂ ਪਹਿਲਾਂ ਹੀ ਨਾ ਕਰੀ ਜਾਂਦੀ ਸੀ, ਤਾਂ ਹੀ ਕਰਕੇ ਸ਼ਾਇਦ ਨੁਕਸਾਨ ਹੋਇਆ। ਤੇ ਫਿਰ ਜੋ ਹੋਣਾ ਸੀ ਚਲੋ ਹੋ ਗਿਆ। ਚਲੋ ਹੁਣ ਜਪਨੂਰ ਦੀ ਵਧੀਆ ਸਾਈਕਲ ਆ ਗਈ ਹੈ ਤੇ ਜਪਨੂਰ ਵਧੀਆ ਖੁਸ਼ ਲੋ।
ਉਹ ਇਨਸਾਨ ਹੀ ਬਹੁਤ ਵਧੀਆ ਹੈਗਾ ਤੇ ਦੁਕਾਨ ਉਹਨਾਂ ਦੀ।
ਹਾਂ, ਅੰਕਲ ਬੜੇ ਨਰਮ ਜਿਹੇ ਸੀ ਉਹ, ਜਿੱਦਣ ਪਹਿਲੇ ਦਿਨ ਵੀ ਗਏ ਤੇ ਬਹੁਤ ਵਧੀਆ, ਮਤਲਬ ਨਾ ਉਹਨਾਂ ਨੇ ਬੋਲੇ ਚਾਲੇ। ਤੇ ਦੂਜੀ ਜਦੋਂ ਇੱਕ ਦਿਨ ਛੱਡ ਕੇ ਅਸੀਂ ਦੁਬਾਰਾ ਵਾਪਸ ਕਰਨ ਗਏ ਸਾਈਕਲ, ਤਾਂ ਵੀ ਉਹਨਾਂ ਨੇ ਕੁਛ ਨਹੀਂ ਕਿਹਾ। ਤੇ ਚਾਂਸ ਵੇਖ ਲਓ, ਤੀਸਰੀ ਵਾਰੀ ਵੀ ਇਹ ਚਾਂਸ ਬਣ ਗਿਆ, ਆਉਣੀ ਪੈ ਗਈ। ਤੇ ਤੀਜੀ ਵਾਰੀ ਤੇ ਆਂਦੇ ਹੋਏ ਕੀ ਹੋਇਆ, ਜਪਨੂਰ ਨੇ ਆਪਣਾ ਉਹ ਹੋਰਨ ਚਲਾਉਣਾ ਸ਼ੁਰੂ ਕਰਤਾ। ਆਂਦੇ ਹੋਏ ਕੀ ਹੋਇਆ, ਆਪਾਂ ਨਾ ਨਹਿਰ 'ਤੇ ਜੂਸ ਪੀਣਾ ਸੀ ਨਹਿਰ ਦੇ ਕੋਲ। ਉੱਥੇ ਹੁਣ ਨਾ ਕਾਫੀ ਰੌਣਕ ਹੋ ਗਈ ਹੈ, ਪਹਿਲੇ ਨਹੀਂ ਆਉਂਦੀ ਸੀ, ਸੁਨਸਾਨ ਜਿਹਾ ਸੀ। ਹੁਣ ਇਹ ਕਿ ਜੂਸ ਵਗੈਰਾ ਦੀ ਰੇਹੜੀਆਂ ਲੱਗ ਗਈਆਂ ਅਤੇ ਇੱਕ ਜਿਵੇਂ ਪੌਦੇ ਵਗੈਰਾ ਮਿਲਦੇ ਛੋਟੇ ਛੋਟੇ ਹੈ ਨਾ, ਘਰਾਂ 'ਚ ਲਗਾਉਣ ਵਾਲੇ, ਜਿਵੇਂ ਸਬਜ਼ੀ ਸੁਬਜ਼ੀ ਦੇ ਸਬਜ਼ੀ ਸੁਬਜ਼ੀ ਲਗਾਉਣ ਦੇ ਉਹਨਾਂ ਦੇ ਪੌਦੇ ਮਿਲਦੇ।
ਹੂੰ
ਸੋ ਕਾਫੀ ਰੌਣਕ ਹੋ ਗਈ ਹੈ, ਰੌਣ ਉੱਥੇ ਰੌਣਕ ਹੋ ਗਈ ਹੈ। ਅਤੇ ਅਸੀਂ ਆਉਂਦੇ ਹੋਏ ਜੂਸ ਪੀਤਾ ਅਤੇ ਨਹਿਰ ਦਾ ਪਾਣੀ ਵੀ ਨਾ ਕਾਫੀ ਚੱਲਦਾ ਪਿਆ ਸੀ। ਅਤੇ ਪਰਸੋਂ ਵੀ ਜਦੋਂ ਅਸੀਂ ਗਏ ਸੀ ਤਾਂ ਨਹਿਰ ਦਾ ਪਾਣੀ ਲੈ ਕੇ ਆਏ ਸੀ ਕਿ ਉੱਥੇ ਦਾ ਹੁਣ ਉੱਥੇ ਦਾ ਪਾਣੀ ਪੀਵਾ ਕਰਾਂਗੇ। ਆਪਣਾ ਜਿਹੜਾ ਇੱਥੇ ਪਾਣੀ ਉਹ ਬੜਾ ਖਰਾਬ ਹੋ ਗਿਆ ਅਤੇ ਉਹ ਸ਼ਾਇਦ ਬਿਮਾਰੀ ਫੈਲਾਉਂਦਾ ਪਿਆ ਹੌਲੀ ਹੌਲੀ ਕਰਕੇ। ਅਤੇ ਇੱਥੇ ਬੜੀ ਸ਼ਿਕਾਇਤ ਆ ਰਹੀ ਹੈ ਸਾਰਿਆਂ ਨੂੰ ਇਸ ਚੀਜ਼ ਦੀ ਕਿ ਕਾਲੇ ਪਾਣੀ ਕਾਲਾ ਪੀਲੇ।
ਬਿਜਲੀ ਵਾਲੀ ਨਾ ਲੱਗੀ ਵੀ ਆ ਫੈਕਟਰੀ, ਇੱਥੇ ਬਿਜਲੀ ਪੈਦਾ ਹੁੰਦੀ ਆ। ਕਾਰਨ ਸਾਰਾ ਹੀ ਆਲੇ ਦੁਆਲੇ ਦੇ ਪਿੰਡਾਂ ਦਾ ਪਾਣੀ ਖਰਾਬ ਹੁੰਦਾ ਜਾ ਰਿਹਾ। ਤੇ ਫਿਰ ਅਸੀਂ ਨਹਿਰ ਤੋਂ ਆਉਂਦੇ ਆਉਂਦੇ ਕੱਲ੍ਹ
ਹੁਣ ਨਹਿਰ ਦਾ ਹੀ ਪਾਣੀ ਪੀਵਾ ਕਰਾਂਗੇ।
ਭਰ ਕੇ ਲਿਆਏ, ਆਰ ਓ ਵਰਗਾ ਪਾਣੀ, ਜਿਵੇਂ ਆਰ ਓ ਦਾ ਪਾਣੀ ਹੁੰਦਾ ਗਾ।
ਆਰ ਓ ਵਰਗਾ। ਹਾਂ ਸੱਚੀ, ਮੈਂ ਵੀ ਮੈਨੂੰ ਯਕੀਨ ਨਹੀਂ ਹੋਇਆ ਸੀ ਇਸ ਗੱਲ ਦਾ। ਮੈਂ ਕਿਹਾ ਕੀ ਲਿਆਉਣਾ ਨਹਿਰ ਦਾ ਪਾਣੀ, ਪਰ ਵਾਕਈ 'ਚ ਹੀ ਪਾਣੀ ਪੀਣ ਦਾ ਆਰ ਓ ਦੇ ਪਾਣੀ ਨੂੰ ਵੀ ਪਿੱਛੇ ਕਰਦਾ, ਇੰਨਾ ਹਲਕਾ ਫੁਲਕਾ ਪਾਣੀ ਹੈ ਪੀਣ 'ਚ ਸਵਾਦ ਹੈ।
ਹੂੰ
ਇੱਕ ਟੇਸਟ ਜਿਹਾ ਜਿਵੇਂ ਕਹਿੰਦੇ ਆ ਨਾ ਪਾਣੀ ਦਾ ਹੈ ਨਾ, ਉਹ ਹਰ ਚੀਜ਼ ਦਾ ਜਿਵੇਂ ਟੇਸਟ ਹੁੰਦਾ, ਇੱਕ ਪਾਣੀ ਦਾ ਵੀ ਆਪਣਾ ਪੀਣ 'ਤੇ ਪਿਆਸ ਜਿਵੇਂ ਬੁਝਦੀ ਹੈ, ਹਲਕਾ ਲੱਗਦਾ ਹੈ ਨਾ, ਉਵੇਂ ਲੱਗਦਾ ਪਿਆ ਸੀ। ਅਤੇ ਜਦੋਂ ਆਉਂਦੇ ਹੋਏ ਨਹਿਰ 'ਤੇ ਜੂਸ ਪੀਣ ਲੱਗੇ ਨਾ, ਅਤੇ ਉੱਥੇ ਨਾ ਜਿਹੜਾ ਵੀਰਾ ਸੀ ਹੈ ਨਾ ਜੂਸ ਵਾਲੇ, ਉਹ ਕਹਿੰਦੇ ਵੀਰ ਜੀ ਤੁਸੀਂ ਸਾਈਕਲਾਂ ਦਾ ਕੰਮ ਕਰਦੇ ਹੋ? ਆਪਾਂ ਕਿ ਇਹਨਾਂ ਨੇ ਕਿਹਾ ਨਹੀਂ ਵੀ, ਹਰਜੀਤ ਨੇ ਕਿਹਾ ਨਹੀਂ। ਕਹਿੰਦਾ ਮੈਂ ਤੁਹਾਨੂੰ ਵੇਖਿਆ ਤੁਸੀਂ ਇਹ ਰੋਜ਼ ਦੀ ਮਤਲਬ ਦੋ ਤਿੰਨ ਚਾਰ ਦਿਨ ਛੱਡ ਕੇ ਸਾਈਕਲ ਲੈ ਕੇ ਜਾਂਦੇ ਹੋ ਇੱਕ ਇੱਕ। ਉਹ ਫਿਰ ਉਹਨਾਂ ਨੂੰ ਸਾਰੀ ਕਹਾਣੀ ਦੱਸੀ ਕਿ ਆਹ ਗੱਲ ਹੋ ਗਈ ਸੀ ਸਾਡੇ ਨਾਲ ਤਾਂ ਕਰਕੇ।
ਤੇ ਕਹਿੰਦਾ ਮੈਂ ਸੋਚਿਆ ਸੀ ਕਿ ਤੁਸੀਂ ਸ਼ਾਇਦ ਸਾਈਕਲਾਂ ਦਾ ਕੰਮ ਕਰਦੇ ਹੋ। ਫਿਰ ਵੀਰੇ ਨੇ ਕਿਹਾ, ਕਹਿੰਦਾ ਤੁਹਾਨੂੰ ਮੈਂ ਨਾ ਵੇਖਿਆ ਵੇਖਿਆ ਕਿਤੇ ਲੱਗਦਾ। ਤੇ ਫਿਰ ਜਦੋਂ ਉੱਥੇ ਅਸੀਂ ਵੀਡੀਓ ਬਣਾਉਣ ਲੱਗੇ ਤੇ ਉੱਥੇ ਕੀ ਗੱਲ ਹੋਈ, ਤੁਹਾਡੇ ਵੀਰ ਜੀ ਮੈਨੂੰ ਕਹਿੰਦੇ ਰਮਨ ਨਹਿਰ 'ਚ ਡਿੱਗ ਜਾ। ਤੇ ਇੱਕ ਦਿਨ ਤਾਂ ਪਹਿਲੇ ਵੀ ਸੀ ਉਦੋਂ ਉਦੋਂ ਤਾਂ ਚੱਲ ਐਵੇਂ ਹੀ ਕਹਿ ਤਾ ਸੀ, ਪਾਣੀ ਬਹੁਤ ਸੋਹਣਾ ਸੀ ਨਾ, ਕਹਿੰਦੇ ਨਹਿ- ਨਹਿਰ 'ਚ ਹਾਈ ਬਾਹਰ ਕੀ ਹੋਇਆ, ਤੇ ਕਹਿੰਦੇ ਨਹਿਰ 'ਚ ਡਿੱਗ ਜਾ, ਮੈਂ ਮੈਂ ਦੂਜੀ ਲੈ ਆਊਂ, ਦੂਜੇ ਲੈ ਦੂਜੀ ਲਿਆਉਣ ਦੀ ਤਿਆਰੀ ਹੋ ਰਹੀ ਹੈ, ਦੇਖ ਲਓ।
ਪਾਣੀ ਸੋਹਣਾ ਵਾਲਾ ਸੀਗਾ ਨਾ,
ਮੈਂ ਕਿਹਾ ਮੇਰੇ ਵਰਗੀ ਨਹੀਂ ਮਿਲਣੀ ਤੇ ਨਾ ਮੇਰੇ ਵਰਗੀ ਕਦੀ ਮਿਲ ਸਕਦੀ ਹੈ, ਹਨਾ, ਕਿਉਂਕਿ ਹਰ ਕਿਸੇ ਦਾ ਸੁਭਾਅ ਇੱਕੋ ਜਿਹਾ ਜਿਹਾ ਨਹੀਂ ਹੁੰਦਾ, ਵੱਖਰੀ ਹੀ ਮਿਲੂਗੀ।
ਉਹ ਕੁੱਤੀ ਛੱਡਣ ਜਾਂਦੇ ਉਹਨਾਂ ਨੂੰ ਕਹਾਂ ਯਾਰ ਕੁੱਤੀ ਨਾ, ਉਹਨਾਂ ਨੂੰ ਵਿਚਾਰੀ ਨੂੰ ਫਿਰਦੀ ਰਹਿਣ ਤੋਂ, ਰੋਟੀ ਰਾਟੀ ਖਾਂਦੀ ਇੱਥੇ।
ਕੁੱਤੇ ਨੂੰ ਛੱਡਣ ਜਾ ਰਹੇ?
ਹਾਂ, ਉਹਨੂੰ ਬੰਨ੍ਹਦੇ ਆ ਕੁੱਤੀ ਨੂੰ, ਉਹਨੂੰ ਕਹਾਂ ਇਹਨੂੰ ਨਾ ਛੱਡ ਛੁੱਟ ਕੇ ਆਇਆ, ਉਹਨੂੰ ਕਹਾਂ ਬਹੁਤ ਟਾਈਮ ਦੀ ਰਹਿੰਦੀ ਆ ਇਹ।
ਮੈਂ ਰਹਿਣ ਦੇ।
ਉਹਨਾਂ ਨੂੰ ਕਹਿੰਦਾ ਇਹਨੂੰ ਨਾ ਛੱਡ ਕੇ ਆਇਓ, ਬਬਲੂ ਕਹੇ ਇਹ ਬਹੁਤ ਟਾਈਮ ਦੀ ਰਹਿੰਦੀ ਆ, ਬਬਲੂ ਵਰਗੇ ਆ।
ਬਬਲੂ ਜਾ ਰਹੇ ਤਾਂ ਹੀ ਰੱਸਾ ਮੰਗ ਰਹੇ
ਹਾਂ, ਉਹ ਤਾਂ ਆਉਂਦੇ ਆ ਮੰਮਾ। ਲਓ ਜੀ, ਜੱਪੂ ਆ ਗਿਆ ਮੇਰੇ ਕੋਲ ਉਤਰ ਕੇ। ਜੱਪੂ ਕੀ ਕਰਨਾ ਹੁਣ ਤੂੰ, ਹੈਂ? ਕੀ ਕਰਨ ਲੱਗਿਆ ਪੁੱਤ ਮੇਰਾ?
ਆ। ਰੱਖ ਦੋ, ਚੱਲ ਪੁੱਤ।
ਲਾਡੀ ਬੁਲਾਈ ਜਾਵੇ ਇਹਨੂੰ, ਬਾਊ ਚਾਚੇ ਦੀ ਕੁੜੀ।
ਹਾਂ ਹੂੰ
ਤੇ ਮੈਂ ਕਿਹਾ ਭੂਆ ਬੁਲਾਉਂਦੀ ਆ। ਇਹ ਮਗਨ ਹੋਈ ਵੀ ਕੀਰਤਨ ਚ ਪੂਰੀ,
ਹੈਂ
ਬਾਬੇ ਦੇ ਮਗਨ ਹੋਈ ਵੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਆਹੋ।
ਉਹ ਤਾਂ ਗੱਲ ਹੀ ਨਹੀਂ ਸੁਣੀ ਇਹਨੇ, ਵਾਹਿਗੁਰੂ ਵਾਹਿਗੁਰੂ ਕਰੀ ਗਈ।
ਉਹ ਤੁਸੀਂ ਉਸ ਟਾਈਮ ਦੇਖਿਆ ਸੀ ਇਹਨੂੰ ਜਦੋਂ ਸੁਖਦੇਵ ਭਾਜੀ ਨੇ ਸੁ- ਚੱਕਿਆ ਸੀ ਇਹਨੂੰ?
ਹੈਂ? ਨਹੀਂ, ਮੈਂ ਨਹੀਂ ਵੇਖਿਆ।
ਉਦੋਂ ਦੇਖਿਆ ਨਹੀਂ? ਉਦੋਂ ਤੁਸੀਂ ਗੱਲਾਂ ਕਰੀ ਜਾ ਰਹੇ ਸੀ।
ਬਾਈ ਨੇ ਚੱਕਿਆ ਸੀ। ਹਾਂ ਹਾਂ ਹਾਂ।
ਭਾਜੀ ਦੇ ਗਲੇ ਲੱਗ ਕੇ ਐਵੇਂ ਜਿਵੇਂ ਪਤਾ ਨਹੀਂ ਕਿੰਨਾ ਸਕੂਨ ਮਿਲ ਰਿਹਾ, ਗਲੇ ਲੱਗੀ ਹੋਵੇ।
ਨਾ ਬਾਈ ਨੂੰ ਜਾਣਦੀ ਆ ਨਾ।
ਰੁਕ ਜਾ, ਦੁੱਧ ਠੰਡਾ ਉਹ ਕਰ ਲੋ।
ਚਲੋ ਠੀਕ ਹੈ ਜੀ, ਅੱਜ ਦਾ ਇੰਨਾ ਹੀ ਬਲੌਗ ਸੀਗਾ ਸਾਡਾ। ਤੇ
ਅਸੀਂ ਅੱਜ ਗਏ ਵੀ ਉੱਥੇ ਵੀ ਸੀ, ਗਏ ਦਵਾਈ ਲੈਣ ਕਾਲੀ ਪੀਲੀਏ ਦੀ, ਕਿਉਂਕਿ ਜਿੱਥੇ ਦੱਸਿਆ ਨਾ ਉੱਥੇ ਪਰਸੋਂ ਵੀ ਗਏ ਸੀ ਇੱਕ, ਉਹ ਤਿੰਨ ਵਾਰੀ ਲਿਆਣੀ ਹੈ ਦਵਾਈ।
ਦਵਾਈ ਲੈਣ ਵੀ ਗਏ ਸੀਗੇ। ਮੈਂ ਕਿਹਾ ਵੀ ਜਦੋਂ ਇੰਨਾ ਕਹੀ ਜਾਂਦੇ ਆ ਵੀ ਹਨਾ ਤਿੰਨ ਵਾਰੀ ਖਾਣ ਨਾਲ ਆਰਾਮ ਆ ਜਾਂਦਾ ਹਨਾ, ਤੇ ਮੈਂ ਕਿਹਾ ਵੀ ਫਿਰ ਟੈਸਟ ਤਾਂ ਆਪਾਂ ਫਿਰ ਵੀ ਕਰਾਉਣੇ ਆ, ਪੈਸੇ ਲਾਉਣੇ ਆ ਹਨਾ, ਹਜ਼ਾਰ ਰੁਪਈਆ।
ਹਾਂ
ਤੇ ਉਹੀ ਆਪਾਂ ਪਹਿਲਾਂ ਦਵਾਈ ਖਾ ਲਈਏ, ਠੀਕ ਹੈ, ਸ਼ੁੱਕਰਵਾਰ ਨੂੰ ਜਾ ਕੇ ਟੈਸਟ ਹੋ ਜਾਣਗੇ। ਜੇ ਨਾ ਕੋਈ ਆਪਾਂ ਨੂੰ ਦਿਸਿਆ ਤੇ ਆਪਾਂ ਹਸਪਤਾਲ ਚੋਂ ਸਰਕਾਰੀ ਚੋਂ ਦਵਾਈ ਚਾਲੂ ਕਰ ਦਾਂਗੇ।
ਹੂੰ
ਠੀਕ ਹੈ ਜੀ। ਤੇ ਚਲੋ ਸਾਰੇ ਬੋਲੋ ਸਵਾਸ ਸਵਾਸ ਧੰਨ ਗੁਰੂ ਰਾਮਦਾਸ। ਤੂੰ ਵੀ ਬੋਲ ਰਹਾ ਹੁਣ।
ਦਰਜੀ ਮੈਂ ਤੇ ਇਹੀ ਸੋਚਿਆ ਹੋਇਆ ਕਿ ਆਰਾਮ ਆ ਜਾਏ, ਤੇ ਮੈਂ ਕਹਿੰਦੀ ਦੁੱਖਾਂ ਦਾ ਦਰਦ ਪਰਮਾਤਮਾ ਉੱਥੇ ਦੂਰ ਕਰਦਾ ਹਨਾ। ਤੇ ਜਿਵੇਂ ਪਿਛਲੇ ਸਾਲ ਗਏ ਸੀ, ਪਹਿਲੇ ਤੇ ਖੁਸ਼ੀ ਐ ਸੀ ਕਿ ਤਾਂ ਕਰਕੇ ਗਏ ਸੀ ਹਨਾ, ਜਪਨੂਰ ਦੀ ਕਰਕੇ ਹਨਾ। ਤੇ ਹੁਣ ਮੈਨੂੰ ਇਹੀ ਹੈ ਕਿ ਅਗਰ ਐਵੇਂ ਹੈ, ਚਲੋ ਜਾਣਾ ਤੇ ਹੈ ਹੀ ਸੀ, ਪਰਮਾਤਮਾ ਕਰੇ ਆ ਦੁੱਖ ਦੂਰ ਹੋ ਜੇ ਤੇ ਮੈਂ ਪਰਮਾਤਮਾ ਦੇ ਉੱਥੇ ਦਰ ਤੇ ਹੋ ਕੇ ਆਈਏ ਅੱਜ ਫੇਰ ਦੁਬਾਰਾ ਤੋਂ ਇਹੀ।
ਧੰਨ ਗੁਰੂ ਰਾਮਦਾਸ।